ਕਿਸਾਨ ਵੀਰੋ, ਅੱਜ ਦੀ ਵੀਡੀਓ ਦਾ ਵਿਸ਼ਾ ਰੱਖਿਆ ਗਿਆ ਹੈ, ਝੋਨੇ ਦੀ ਅਗਲੀ ਫਸਲ ਦੇ ਲਈ ਬੀਜ ਨੂੰ ਰੱਖਣ ਵੇਲੇ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖੀਏ ਤਾਂ ਕਿ ਅਗਲੀ ਫਸਲ ਦੇ ਲਈ ਘਰ ਦਾ ਬੀਜ ਤਿਆਰ ਹੋ ਸਕੇ, ਆਪਾਂ ਨੂੰ ਮਹਿੰਗੇ ਬੀਜਾਂ ਤੋਂ ਛੁਟਕਾਰਾ ਮਿਲ ਸਕੇ। ਤੁਹਾਡਾ Modern Agriculture TV ਤੇ ਸਵਾਗਤ ਹੈ। ਆਪਾਂ ਗੱਲਬਾਤ ਕਰਦੇ ਹਾਂ ਅਗਾਂਹਵਧੂ ਕਿਸਾਨ ਹਰਪ੍ਰੀਤ ਸਿੰਘ ਜੀ ਢਿੱਲੋਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਹੜਾ ਹੁਣ ਅੱਜ ਤੁਸੀਂ ਬੀਜ ਝਾੜ ਰਹੇ ਹੋ, ਤੇ ਕਈ ਲੋਕ ਤਾਂ ਕੀ ਕਰਦੇ ਆ, ਜਿਵੇਂ ਹੁਣ ਕੰਬਾਈਨ ਵੇਲੇ ਵੱਢਣ ਵੇਲੇ ਹੀ ਉਹਦੇ ਵਿੱਚੋਂ ਹੀ ਭਰ ਲੈਂਦੇ ਆ ਬੋਰੀਆਂ।
ਹਾਂਜੀ।
ਕੋਈ ਥੋੜਾ ਐਂ ਕਰਦਾ ਵੀ ਟਰਾਲੀ ਦੇ ਵਿੱਚੋਂ ਭਰ ਲੈਂਦਾ ਹੈ, ਕੋਈ ਕੰਬਾਈਨ ਦੀ ਟੈਂਕੀ ਦੇ ਵਿੱਚੋਂ ਭਰ ਲੈਂਦਾ ਹੈ।
ਹਾਂਜੀ। ਹਾਂਜੀ।
ਤੁਸੀਂ ਖਾਸ ਮਿਹਨਤ ਕਰ ਰਹੇ ਹੋ, ਤੁਸੀਂ ਪਹਿਲਾਂ ਵੱਢ ਰਹੇ ਹੋ, ਫਿਰ ਇਹਨੂੰ ਢੋਲ ਨਾਲ ਝਾੜ ਰਹੇ ਹੋ, ਇਹ ਤੇ ਵੀ ਬਹੁਤ ਮਿਹਨਤ ਲੱਗਦੀ ਹੈ। ਤੇ ਤੁਸੀਂ ਦੱਸੋ ਵੀ ਇਹ ਤੁਸੀਂ ਕਿਉਂ ਨਹੀਂ ਕੰਬਾਈਨ ਦੇ ਵਿੱਚੋਂ ਭਰਦੇ?
ਇਹ ਬਾਈ ਐਂ ਬੀਜ ਦੀ ਕੁਆਲਿਟੀ ਵਧੀਆ ਬਣਦੀ ਇੱਥੇ ਝਾੜੇ ਤੋਂ, ਕੰਬਾਈਨ ਚੋਂ ਬਈ ਗੱਲ ਨਹੀਂ ਬਣਦੀ।
ਠੀਕ ਹੈ।
ਮਗਰ ਨਾ ਬੂਝੇ ਬਾਹਲੇ ਵਧਵੇਂ ਘਟਵੇਂ ਰਹਿ ਜਾਂਦੇ ਆ।
ਠੀਕ ਹੈ।
ਤੇ ਹੁਣ ਐ ਤਸੱਲੀ ਬਖਸ਼ ਵੀ ਰਹਿ ਜਾਊਗਾ ਵਧੀਆ।
ਅੱਛਾ, ਤਸੱਲੀ ਬਖਸ਼ ਰਹਿ ਜੂ।
ਹਾਂਜੀ।
ਤੇ ਆਏ ਗੇੜੇ ਤੁਸੀਂ ਝਾੜਦੇ ਹੋ?
ਹਾਂਜੀ, ਹਰ ਸਾਲ ਝਾੜਦੇ ਆ ਤੇ ਮੁੱਲ ਨਹੀਂ ਲਿਆਉਣਾ ਪੈਂਦਾ।
ਠੀਕ ਹੈ।
ਬਸ।
ਤੇ ਇਹ ਜਿਵੇਂ ਹੁਣ ਤੁਸੀਂ ਇਹ ਬੀਜ ਜਿਹੜਾ ਝਾੜ ਰਹੇ ਹੋ, ਇਹ ਕਿਹੜੀ ਵੈਰਾਈਟੀ ਹੈ? ਇਹਦੇ ਬਾਰੇ ਵੀ ਸਾਨੂੰ ਥੋੜਾ ਜਿਹਾ ਪਾਓ ਚਾਨਣਾ।
ਇਹ PR 131 ਹੈ ਜੀ।
PR 131।
ਹਾਂਜੀ।
ਤੇ ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਵੈਰਾਈਟੀ ਹੈ?
ਹਾਂ, ਯੂਨੀਵਰਸਿਟੀ ਚ ਲਿਆਂਦਾ ਸੀ ਪਹਿਲੇ ਸਾਲ ਵੀ।
ਅੱਛਾ।
ਹਾਂਜੀ।
ਤੇ ਇੱਕ ਵਾਰੀ ਲਿਆ ਕੇ ਤੇ ਫਿਰ ਤੁਸੀਂ ਅਗਲੇ ਸਾਲ ਆਪ ਆਪ ਦਾ ਹੀ ਤਿਆਰ ਕਰੀ ਜਾਂਦੇ?
ਹਾਂ, ਆਪ ਝਾੜਿਆ ਸੀਗਾ ਪਿਛਲੇ ਸਾਲ ਜੀ।
ਠੀਕ ਹੈ।
ਹਾਂਜੀ।
ਤੇ ਇਹਦੇ ਵਾਸਤੇ ਜਿਹੜਾ ਹੁਣ ਤੁਸੀਂ ਬੀਜ ਝਾੜ ਰਹੇ ਹੋ, ਕੋਈ ਇਹ ਵੀ ਆਪਾਂ ਨੂੰ ਵਿਸ਼ੇਸ਼ ਸਪਰੇਅ ਜਾਂ ਰੇਹ ਵੀ ਕੋਈ ਪ੍ਰਬੰਧ ਕਰਨਾ ਪੈਂਦਾ ਕਿ ਜਿਹੜਾ ਆਮ ਹੀ ਹੁਣ ਜਿਵੇਂ ਰੇਹ ਸਪਰੇਅ ਪਾਉਂਦੇ ਹੋ, ਉਸ ਤੋਂ ਬਾਅਦ ਹੀ ਇਹ ਝਾੜ ਲੈਂਦੇ ਬੀਜ?
ਨਾ, ਬੀਜ ਜਿਵੇਂ ਆਪਾਂ ਦੂਜੀਆਂ ਫਸਲਾਂ ਤੇ ਝੋਨੇ ਦੇ ਤੇ ਸਪਰੇਅ ਵਗੈਰਾ ਕਰਦੇ ਆ, ਉਸੇ ਤਰ੍ਹਾਂ ਹੀ ਉਹ ਕਰਿਆ।
ਅੱਛਾ।
ਤੇ
ਤੇ ਇਹਦੇ ਵਿੱਚ ਹੁਣ ਜਿਹੜੀ ਲੱਗੀ ਹੋਈ ਆਪਣਾ ਝੋਨਾ, ਇਹਦੇ 'ਚ ਇਹ ਕਿੰਨੀਆਂ ਖਾਦਾਂ ਭਾਲਦਾ, ਕਿੰਨੀਆਂ ਕੁ ਸਪਰੇਹਾਂ ਭਾਲਦਾ, ਇਹਦੇ ਬਾਰੇ ਵੀ ਸਾਨੂੰ ਪਾਓ ਚਾਨਣਾ।
ਹਾਂਜੀ। ਇਹ 'ਚ ਅਸੀਂ ਦੋ ਗੱਟੇ ਦਾ ਯੂਰੀਆ ਪਾਇਆ ਜੀ।
ਠੀਕ ਹੈ।
ਤੇ 10 ਕਿਲੋ ਪਾਇਆ ਜ਼ਿੰਕ 21%।
ਠੀਕ ਹੈ।
ਤੇ ਸਪਰੇਅ ਤੇ ਇੱਕ ਕਰੀ ਹੈ।
ਇੱਕੋ ਹੀ ਕਰੀ ਹੈ?
ਹਾਂਜੀ, ਤੇਲੇ ਵਾਲੀ।
ਠੀਕ ਹੈ।
ਤੇ ਸੁੰਡੀ ਵਾਲੀ।
ਠੀਕ ਹੈ।
ਤੇ ਆਪਣੀ ਫੰਗੀਸਾਈਡ।
ਤੇ ਇਹ ਜਿਵੇਂ ਹੁਣ ਤੁਸੀਂ ਇਹਦੇ ਆਪਣੇ ਬਿਮਾਰੀਆਂ ਆਉਂਦੀਆਂ, ਜਿਵੇਂ ਝੂਠੀ ਕਾਲਗਿਆਰੀ ਆਉਂਦੀ ਹੈ, ਭੂਰੇ ਧੱਬਿਆਂ ਦਾ ਰੋਗ ਆਉਂਦਾ ਹੈ, ਤਣੇ ਦੇ ਵਾਲੇ ਝੁਲਸ ਰੋਗ ਆਉਂਦਾ ਹੈ।
ਹਾਂਜੀ।
ਤੇ ਇਹਨੂੰ ਆਪਣੇ ਕਿੰਨੇ ਕੁ ਰੋਗ ਪੈਂਦੇ ਇਸ ਤਰ੍ਹਾਂ ਦੇ?
ਨਹੀਂ, ਇਹਨੂੰ ਰੋਗ ਕੋਈ ਨਹੀਂ ਪੈਂਦਾ ਜੀ।
ਕੋਈ ਰੋਗ ਨਹੀਂ?
ਸਾਰੀਆਂ ਬਿਮਾਰੀਆਂ ਨੂੰ ਟੱਕਰਾ ਦਿੰਦੀ ਹੈ ਇਹ ਵੈਰਾਈਟੀ।
ਇਹ ਵੈਰਾਈਟੀ ਟੱਕਰਾ ਕਰਦੀ ਹੈ।
ਵਧੀਆ ਵੈਰਾਈਟੀ ਹੈ ਇਹ।
ਠੀਕ ਹੈ।
ਹਾਂਜੀ।
ਤੇ ਇਹ ਆਪਾਂ ਕਦੋਂ ਲਾਈ ਸੀ ਇਹ?
ਇਹ ਸਮਝ ਲਓ ਵੀ 1 ਜੂਨ ਨੂੰ ਤਾਂ ਇਹਦੀ ਪਨੀਰੀ ਲਾਈ ਸੀਗੀ।
ਠੀਕ ਹੈ।
ਤੇ 1 ਜੁਲਾਈ ਨੂੰ ਮੰਨ ਲਓ ਇਹ ਪੱਟ ਕੇ ਪਨੀਰੀ ਵਾਹਣ ਚ ਲਾਤੀ।
30 ਦਿਨਾਂ ਦੀ ਮਤਲਬ ਪਨੀਰੀ ਲਾਤੀ?
30 ਦਿਨਾਂ ਦੀ ਲਾਤੀ, ਹਾਂਜੀ।
ਠੀਕ ਹੈ।
ਤੇ ਮਤਲਬ ਇਹ ਕਿੰਨੇ ਕੁ ਦਿਨ ਲੈ ਜਾਂਦੀ ਹੈ ਪੂਰਾ, ਜਦੋਂ ਆਪਾਂ ਝੋਨੇ ਦਾ ਨਾਲੇ ਆਹ ਪਨੀਰੀ ਦਾ ਲਾਉਣੇ ਆ, ਨਾਲੇ ਊਂ ਦਿਨ ਲਾਉਣੇ ਆ?
ਇਹ ਬਸ ਹੁਣ ਅਸੀਂ ਬੀਜ ਝਾੜੀ ਜਾਂਦੇ ਹਾਂ, ਹੁਣ ਕੱਟਣ ਦੇ ਤਿਆਰ ਹੀ ਹੈ ਬਸ, ਇੱਕ ਦੋ ਜ਼ਿਆਦਾ ਨਾ।
ਅੱਛਾ।
ਹਾਂਜੀ।
ਵੀ ਲੈ ਜਾਂਦੀ 140, 45 ਦਿਨ?
ਹਾਂ ਬਸ, ਹਾਂ, 140, 45 ਦਿਨ ਲੈ ਜਾਂਦੀ।
ਤੇ ਇਹਦਾ ਝਾੜ ਵਧੀਆ ਆ ਜਾਂਦਾ ਹੈ?
ਝਾੜ ਵਧੀਆ, 80 ਮਣ ਝਾੜ ਹੈਗਾ ਜੀ।
ਅੱਛਾ, ਪਿਛਲੇ ਸਾਲਾਂ ਜਦੋਂ ਤੁਸੀਂ ਲਾਉਂਦੇ ਹੋ?
ਬਾਕੀ ਵੈਰਾਈਟੀ ਬਹੁਤ ਵਧੀਆ, ਵਿਕਣ 'ਚ ਵਧੀਆ।
ਅੱਛਾ, ਵਿਕਣ 'ਚ।
ਰੰਗ ਬੜਾ ਵਧੀਆ ਝੋਨੇ ਦਾ।
ਅੱਛਾ, ਰੰਗ ਬਹੁਤ ਵਧੀਆ ਆਉਂਦਾ।
ਬਹੁਤ ਵਧੀਆ ਆਉਂਦਾ।
ਕਈ ਵਾਰ ਵੈਰਾਈਟੀਆਂ ਦਾ ਰੰਗ ਦਾਗੀ ਹੋ ਜਾਂਦਾ।
ਹਾਂ, ਉਵੇਂ ਨਹੀਂ।
ਅੱਛਾ, ਦਾਗੀ ਨਹੀਂ ਹੁੰਦੇ।
ਨਾ, ਦਾਗੀ ਨਹੀਂ ਹੈਗਾ।
ਅੱਛਾ।
ਵੈਰਾਈਟੀ ਬਹੁਤ ਵਧੀਆ।
ਠੀਕ ਹੈ। ਤੇ ਇਹਦੇ ਵਿੱਚ ਜਿਵੇਂ ਹੁਣ ਤੁਸੀਂ ਇਹ ਬੀਜ ਰੱਖ ਰਹੇ ਹੋ, ਹਾਂਜੀ। ਬੀਜ ਜਿਵੇਂ ਹੁਣ ਹੋਰ ਵੈਰਾਈਟੀਆਂ ਦਾ ਵੀ, ਜਿਵੇਂ ਹੁਣ ਤੁਸੀਂ ਨਾਲ 1847 ਦਾ ਵੀ ਰੱਖ ਰਹੇ ਹੋ ਜਾਂ ਹੋਰ ਵੈਰਾਈਟੀ ਦਾ ਕਿਸੇ ਦਾ ਜੇ ਰੱਖੋਗੇ, ਹਾਂਜੀ। ਇਹਦੇ 'ਚ ਹੁਣ ਆਪਾਂ ਨੂੰ ਸਾਂਭ ਸੰਭਾਲ ਦਾ ਕੀ ਪ੍ਰਬੰਧ ਹੈ, ਵੀ ਤੁਸੀਂ ਕੋਈ ਟੈਗ ਲਾਓਗੇ ਸਪੈਸ਼ਲ ਕਿ ਇਹਦੇ ਤੇ?
ਨਾ ਜੀ, ਬਸ ਪਰਚੀਆਂ ਪਾ ਦਿਆਂਗੇ ਗੱਟਿਆਂ 'ਚ ਲਿਖ ਲਿਖ ਜੀ।
ਅੱਛਾ, ਲਿਖ ਲਿਖ ਪਰਚੀਆਂ ਪਾ ਦੋਗੇ।
ਹਾਂਜੀ।
ਤੇ ਇਹਨੂੰ ਸੁਕਾਉਣ ਸਕੂਣ ਦਾ ਵੀ ਅੱਡ ਪ੍ਰਬੰਧ ਅੱਛਾ।
ਸੁਕਾਵਾਂਗੇ ਪਹਿਲਾਂ ਹੀ। ਸੁਕਾ ਕੇ ਵਧੀਆ ਪੱਖਾ ਲਾ ਕੇ।
ਠੀਕ ਹੈ।
ਗੱਟੇ 'ਚ ਪੈਕ ਕਰਕੇ।
ਠੀਕ ਹੈ।
ਤੇ ਪਰਚੀਆਂ ਵਿੱਚ ਪਾ ਦਿਆਂਗੇ ਲਿਖ ਕੇ ਵੈਰਾਈਟੀਆਂ ਦੇ ਨੰਬਰ।
ਠੀਕ ਹੈ।
ਹਾਂਜੀ।
ਤੇ ਇਹਦੇ 'ਚ ਜਿਵੇਂ ਹੁਣ ਆਪਾਂ ਵੀ 1 ਕੁਆਂਟਲ ਝੋਨਾ ਰੱਖ ਲਿਆ।
ਹਾਂਜੀ।
ਤੇ ਜਦੋਂ ਆਪਾਂ ਉਦੋਂ ਬੀਜਣਾ ਹੈ, ਉਦੋਂ ਓਨਾ ਹੀ ਰਹਿ ਜਾਂਦਾ ਕਿ ਸੁੱਕ ਜਾਂਦਾ ਇਹ?
ਨਾ, ਸੁੱਕ ਜਾਂਦਾ ਜੀ।
ਅੱਛਾ, ਸੁੱਕ ਜਾਂਦਾ ਹੈ।
ਸੁੱਕ ਜਾਂਦਾ, ਕੁਆਂਟਲ ਮਗਰ 10 ਕਿਲੋ ਘਟ ਜਾਂਦਾ ਉਹ।
ਅੱਛਾ।
ਹਾਂਜੀ।
90 ਕਿਲੋ ਹੀ ਰਹਿ ਜਾਂਦਾ ਹੈ।
90 ਕਿਲੋ ਹੀ ਰਹਿ ਜਾਂਦਾ।
ਅੱਛਾ, ਅੱਛਾ।
ਹਾਂਜੀ।
ਤੇ ਇਹ ਜਿਹੜੇ ਹੁਣ 1847 ਵੀ ਤੁਸੀਂ ਝਾੜ ਰਹੇ ਹੋ, ਇਹ ਵੀ ਤੁਹਾਨੂੰ ਵੈਰਾਈਟੀ ਵਧੀਆ ਲੱਗਦੀ ਹੈ, ਕਿਵੇਂ ਹੈ?
ਹਾਂਜੀ। ਇਹ ਵੈਰਾਈਟੀ ਵਧੀਆ, ਹਾਂਜੀ। ਇਹ ਜੇ ਕੱਟੇ ਤੋਂ ਪਤਾ ਲੱਗੂਗਾ। ਉਹ ਬਿਮਾਰੀ ਇਹਨੂੰ ਕੋਈ ਪੈਂਦੀ ਨਹੀਂ।
ਅੱਛਾ, ਕੋਈ ਬਿਮਾਰੀ ਨਹੀਂ ਪੈਂਦੀ?
ਨਹੀਂ ਜੀ, ਕੋਈ ਬਿਮਾਰੀ ਨਹੀਂ।
ਤੇ ਇਹਦੇ ਸਪਰੇਹਾਂ ਸਪਰੂਹਾਂ ਦਾ ਕੋਈ?
ਇਹ ਤੇ ਵੀ ਇੱਕ ਸਪਰੇਅ ਕਰੀ ਹੈ ਜੀ।
ਇੱਕੋ ਹੀ ਕਰੀ ਹੈ?
ਹਾਂਜੀ।
ਅੱਛਾ, ਅੱਛਾ। ਇਹ ਵੀ ਮਤਲਬ ਵਧੀਆ ਵੈਰਾਈਟੀ ਹੈ?
ਬਹੁਤ ਵਧੀਆ ਵੈਰਾਈਟੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਜਿਹੜੀਆਂ ਹੁਣ ਜਿਵੇਂ ਹੁਣ ਯੂਨੀਵਰਸਿਟੀਆਂ ਹੋਰ ਵੀ ਬਹੁਤ ਵੈਰਾਈਟੀਆਂ ਆਉਂਦੀਆਂ ਹੈ, ਜਿਵੇਂ 26 ਆਉਂਦੀ ਹੈ ਜਾਂ 30 ਆਉਂਦੀ ਹੈ, 29 ਆਉਂਦੀ ਹੈ, 28 ਆਉਂਦੀ ਹੈ।
ਹਾਂਜੀ।
ਤੇ 31 ਇਹਨਾਂ ਸਾਰਿਆਂ ਨਾਲੋਂ ਵਧੀਆ ਹੈ?
ਹਾਂ ਜੀ, ਉਹ ਵੀ ਬੀਜ ਲਾਉਣੇ ਆ ਜੀ।
ਹਾਂ।
26 ਵੀ ਵੈਰਾਈਟੀ ਵਧੀਆ ਹੈ।
ਠੀਕ ਹੈ।
ਤੇ ਦੂਜੇ ਬੀਜਾਂ ਨਾਲੋਂ ਜਿਵੇਂ ਇਹ 31 ਵੈਰਾਈਟੀ ਵਧੀਆ ਹੈ।
ਅੱਛਾ, 31 ਵੈਰਾਈਟੀ ਵਧੀਆ।
ਹਾਂਜੀ।
ਤੇ ਜਿਵੇਂ ਹੁਣ ਤੁਸੀਂ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਪਰਾਲੀ ਨੂੰ ਵਿੱਚ ਹੀ ਵਾਹ ਰਹੇ ਹੋ।
ਹਾਂ। ਵਿੱਚ ਹੀ ਵਾਹੁੰਦੇ ਜੀ।
ਤੇ ਇਹਦੇ ਨਾਲ ਵੀ ਕੋਈ ਝੋਨੇ ਦੇ ਝਾੜ ਤੇ ਅਸਰ ਪੈਂਦਾ?
ਬਾਹਲਾ ਫਰਕ ਪੈਂਦਾ ਜੀ, ਰੇਹ ਘੱਟ ਪੈਂਦਾ, ਯੂਰੀਆ ਜੀ।
ਅੱਛਾ, ਜੇ ਰੇਹ ਘੱਟ ਪੈਂਦਾ।
ਬਾਹਲਾ ਫਰਕ ਹੈ ਜੀ, ਹਾਂਜੀ।
ਤੇ ਜਿਹੜਾ ਹੁਣ ਤੁਸੀਂ ਜਿਵੇਂ ਉੱਤੇ ਜਿਹੜਾ ਆਹ ਪਰਾਲ ਜਿਹਾ ਹੁੰਦਾ ਹੈ, ਇਹ ਵਿੱਚ ਹੀ ਵਾਹੁਣਾ ਪੈਂਦਾ ਕਿ ਇਹਨੂੰ ਅੱਡ ਰੱਖਣਾ ਪੈਂਦਾ?
ਨਾ ਜੀ, ਖਿਲਾਰਦੇ ਨੇ ਜੀ ਇਹਨੂੰ।
ਇਹ ਖਿਲਾਰ ਕੇ।
ਉੱਤੇ ਰੀਪਰ ਮਾਰਦੇ ਨੇ।
ਠੀਕ ਹੈ।
ਜਿਹੜੀਆਂ ਲਾਣਾਂ ਹੁੰਦੀਆਂ।
ਠੀਕ ਹੈ।
ਤੇ ਉਦੋਂ ਬਾਅਦ ਉਹ ਹੈਪੀ ਸੀਡਰ ਨਾਲ ਬੀਜਦੇ ਨੇ।
ਠੀਕ ਹੈ।
ਤੇ ਚਾਹੇ ਰੋਟਾਵੇਟਰ ਨਾਲ ਲਾ ਲਓ।
ਠੀਕ ਹੈ।
ਮਲਚਰ ਨਾਲ, ਉਹ ਬਸ ਜਿਵੇਂ ਲੋਟ ਆਉਂਦਾ।
ਅੱਛਾ, ਜਿਵੇਂ ਵੀ ਹੁੰਦੀ ਹੈ, ਕਈ ਪ੍ਰਕਾਰ ਦੀ ਤੁਸੀਂ ਬਿਜਾਈ ਕਰੀ ਸੀ।
ਹਾਂ ਜੀ।
ਠੀਕ ਹੈ, ਠੀਕ ਹੈ।
ਅੱਗ ਨਹੀਂ ਲਾਉਂਦੇ ਹਰ ਸਾਲ।
ਠੀਕ ਹੈ, ਠੀਕ ਹੈ।
ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।